ਲੁਧਿਆਣਾ ਦੇ ਨਗਰ ਨਿਗਮ ਦਫ਼ਤਰ ਤੋਂ ਵੱਡੀ ਖਬਰ ਸਾਹਮਣੇ ਆਈ ਹੈ। ਦਰਅਸਲ ਠੇਕੇ ਤੇ ਰੱਖੇ ਕਰਮਚਾਰੀਆਂ ਵੱਲੋਂ ਜ਼ਬਰਦਸਤ ਹੰਗਾਮਾ ਕੀਤਾ ਗਿਆ। ਕਰਮਚਾਰੀਆਂ ਨੇ ਇਹ ਜ਼ੋਰਦਾਰ ਪ੍ਰਦਰਸ਼ਨ ਸੜਕਾਂ ਦੀ ਸਫਾਈ ਕੰਮ ਨਿੱਜੀ ਕੰਪਨੀ ਨੂੰ ਦੇਣ ਦੇ ਵਿਰੋਧ 'ਚ ਅਤੇ ਪੱਕੇ ਹੋਣ ਦੀਆਂ ਮੰਗਾਂ ਨੂੰ ਲੈ ਕੇ ਕੀਤਾ ਹੈ। ਦੇਖਦੇ ਹੀ ਦੇਖਦੇ ਹੰਗਾਮਾ ਵੱਧਦਾ ਹੋਇਆ ਨਜ਼ਰ ਆਇਆ ਹੈ। ਇਸ ਦੌਰਾਨ ਕਰਮਚਾਰੀਆਂ ਨਾਲ ਪੁਲਿਸ ਦੀ ਵੀ ਧੱਕਾ ਮੁੱਕੀ ਹੋਈ ਹੈ। ਭਾਰੀ ਗਿਣਤੀ 'ਚ ਪੁਲਿਸ ਫੋਰਸ ਵੱਲੋਂ ਠੇਕੇ ਤੇ ਰੱਖੇ ਕਰਮਚਾਰੀਆਂ ਨੂੰ ਨਿਗਮ ਅੰਦਰ ਜਾਣ ਤੋਂ ਰੋਕਿਆ ਗਿਆ। ਹਾਲਾਂਕਿ ਧੱਕਾ ਮੁੱਕੀ ਦੌਰਾਨ ਨਗਰ ਨਿਗਮ ਦੀ ਸਰਕਾਰੀ ਇਮਾਰਤ ਦਾ ਮੇਨ ਗੇਟ ਵੀ ਟੁੱਟ ਗਿਆ। ਪੁਲਿਸ ਵੱਲੋਂ ਕਰੀਬ ਅੱਠ ਲੋਕਾਂ ਨੂੰ ਹਿਰਾਸਤ ਵਿੱਚ ਲਿਆ ਗਿਆ। ਹੁਣ ਦੇਖਣਾ ਇਹ ਹੋਵੇਗਾ ਕਿ ਇਹਨਾਂ ਤੇ ਕੀ ਕਾਰਵਾਈ ਕੀਤੀ ਜਾਂਦੀ ਹੈ।
ਆ ਮੈਨੂੰ ਤਾਂ ਪਤਾ ਨਹੀਂ ਜੀ, ਮੈਂ ਐਕਚੁਅਲ ਇਲੈਕਸ਼ਨ ਦਾ ਕੋਡ ਲੱਗਿਆ ਕੱਲ੍ਹ, ਉਹਦੇ ਕਰਕੇ ਡੀ ਸੀ ਆਫਿਸ ਮੀਟਿੰਗ ਸੀਗੀ ਅਤੇ ਮੈਂ ਉੱਥੋਂ ਮੈਂ ਤਾਂ ਬਾਹਰ ਆਲਰੇਡੀ ਧਰਨਾ ਚੱਲ ਰਿਹਾ ਸੀ, ਰੂਟੀਨ ਪਬਲਿਕ ਡੀਲਿੰਗ ਦੇ ਕੰਮ ਕਰਦੇ ਸੀ, ਤਾਂ ਮੈਨੂੰ ਨਾ ਇੱਕਦਮ ਸ਼ੀਸ਼ਾ ਟੁੱਟਣ ਦੀ ਆਵਾਜ਼ ਆਈ। ਆਵਾਜ਼ ਤੋਂ ਮੈਂ ਸਮਝ ਗਿਆ ਵੀ ਬਾਹਰ ਆ। ਜੋ ਮੈਂ ਥੱਲੇ ਉਤਰ ਕੇ ਇੱਕਦਮ ਦੇਖਿਆ, ਕਿਉਂਕਿ ਬਤੌਰ ਜ਼ੋਨਲ ਕਮਿਸ਼ਨਰ ਮੇਰਾ ਫਰਜ਼ ਬਣਦਾ ਜਾਣ ਦਾ, ਮੈਂ ਥੱਲੇ ਗਿਆ ਤਾਂ ਥੱਲੇ ਜਾਂਦੇ ਦੇਖਿਆ ਵੀ ਸ਼ੀਸ਼ਾ ਟੁੱਟ ਚੁੱਕਾ ਸੀ ਅਤੇ ਪੁਲਿਸ ਨਾਲ ਧੱਕੋ ਧੱਕੋ ਮੁੱਕੀ ਹੋ ਰਹੇ ਸੀ ਸਾਰੇ ਇਹ। ਮੈਂ ਇਹਨਾਂ ਨੂੰ ਸ਼ਾਂਤ ਕਰਨ ਦੀ ਕੋਸ਼ਿਸ਼ ਕੀਤੀ ਵੀ ਭਾਈ ਨੋ ਡਾਊਟ ਕੋਈ ਗਲਤ ਹੋਈ ਹੈ ਗੱਲ ਜਾਂ ਕੁਛ ਵੀ ਹੈ, ਤੁਹਾਡਾ ਧਰਨਾ ਦੇਣਾ ਤੁਹਾਡਾ ਹੱਕ ਆ, ਤੁਸੀਂ ਬਾਹਰ ਬੈਠ ਕੇ ਧਰਨਾ ਦੇ ਸਕਦੇ ਹੋ, ਅਤੇ ਬਟ ਆਹ ਜਿਹੜਾ ਸ਼ੀਸ਼ਾ ਤੋੜਿਆ, ਗੌਰਮੈਂਟ ਪ੍ਰੋਪਰਟੀ ਨੂੰ ਨੁਕਸਾਨ ਪਹੁੰਚਾਇਆ, ਇਹ ਗਲਤ ਆ। ਹਾਲੇ ਮੇਰੀ ਗੱਲਬਾਤ ਹੀ ਚੱਲਦੀ ਪਈ ਸੀਗੀ ਤਾਂ ਵਿੱਚੋਂ ਕੁਛ ਇੱਕ ਨੇ ਸਾਡੇ ਮੁਲਾਜ਼ਮਾਂ ਨਾਲ ਅਤੇ ਪੁਲਿਸ ਵਾਲਿਆਂ ਨਾਲ ਦੁਬਾਰੇ ਹੱਥੋਂ ਪਾਈ ਪੁਲਿਸ ਵਾਲਿਆਂ ਨਾਲ ਸ਼ੁਰੂ ਕਰਤੀ। ਬਸ ਉਹ ਥੋੜ੍ਹਾ ਬਹੁਤਾ ਸ਼ਾਂਤ ਕਰਦੇ ਨੂੰ ਟਾਈਮ ਲੱਗਿਆ ਅਤੇ ਮੈਂ ਸਾਰਿਆਂ ਨੂੰ ਬਿਠਾ ਕੇ ਆਪਣੇ ਮੁਲਾਜ਼ਮਾਂ ਨੂੰ, ਸਾਰਿਆਂ ਸਟਾਫ ਨੂੰ, ਮੈਂ ਡਿਊਟੀਆਂ 'ਤੇ ਚਲੇ ਗਏ ਨੇ ਸਾਰੇ, ਅਤੇ ਇਹਨਾਂ ਨੂੰ ਵੀ ਕਹਿ ਕੇ ਆਇਆ ਵੀ ਆਹ ਜਿਹਾ ਸ਼ਾਂਤਪੂਰਨ ਧਰਨਾ ਦਿਓ, ਤੁਹਾਡਾ ਜਿਹੜਾ ਤੁਹਾਡਾ ਜਿਵੇਂ ਕਹਿ ਲਓ ਵੀ ਤੁਹਾਡੀ ਹੱਕ ਆ ਤੁਹਾਡਾ, ਉਹਨੂੰ ਤੁਸੀਂ ਆਪਣਾ ਜੀਅ ਸਦਕੇ ਪੂਰਾ ਕਰੋ, ਪਰ ਸਰਕਾਰੀ ਪ੍ਰੋਪਰਟੀ ਨੂੰ ਨੁਕਸਾਨ ਪਹੁੰਚਾਉਣਾ, ਮੁਲਾਜ਼ਮਾਂ ਨਾਲ ਹੱਥੋਂ ਪਾਈ ਕਰਨੀ, ਇਹ ਕੋਈ ਧਰਨੇ ਦਾ ਮਕਸਦ ਨਹੀਂ ਹੈ। ਇਹ ਇੱਦਾਂ ਮੰਗਾਂ ਨਹੀਂ ਪੂਰੀਆਂ ਹੁੰਦੀਆਂ। ਇਹ ਤਾਂ ਕਾਨੂੰਨ ਦੇ ਨੂੰ ਆਪਣੇ ਹੱਥ 'ਚ ਲੈਣ ਵਾਲੀ ਗੱਲ ਆ। ਕੱਲ੍ਹ ਨੂੰ ਇਹ ਤਾਂ ਹੋਰ ਕੰਪਲੀਕੇਸ਼ਨਸ ਵਧਣਗੀਆਂ ਇਹਨਾਂ ਲਈ, ਇੱਦਾਂ ਕਰਨਾ ਨਹੀਂ ਚਾਹੀਦਾ ਇਹਨਾਂ ਨੂੰ। ਅਤੇ ਬਾਕੀ ਜੋ ਇਹਨਾਂ ਦੀਆਂ ਜਾਇਜ਼ ਮੰਗਾਂ ਨੇ ਉਹ ਸਾਨੂੰ ਲਿਖ ਕੇ ਦੇ ਦੇਣ, ਮੈਂ ਕਮਿਸ਼ਨਰ ਸਾਹਿਬ ਨੂੰ ਦੇ ਦੂੰਗਾ। ਅਤੇ ਪਹਿਲੀ ਦੂਸਰੀ ਗੱਲ ਕਿ ਸਭ ਤੋਂ ਵੱਡੀ ਗੱਲ ਕਿ ਹੁਣ ਤਾਂ ਇਲੈਕਸ਼ਨ ਕੋਡ ਲੱਗਿਆ ਹੋਇਆ, ਠੀਕ ਹੈ ਕਿ ਨਹੀਂ? ਅੱਜ ਤਾਂ ਵੈਸੇ ਇਹਨਾਂ ਦਾ ਧਰਨਾ ਦੇਣਾ ਹੀ ਨਹੀਂ ਬਣਦਾ ਸੀਗਾ, ਹੁਣ ਤਾਂ ਮਿਊਨਿਸਪਲ ਕੋ ਐਮ ਸੀ ਸੀ ਲੱਗ ਚੁੱਕਿਆ ਅਤੇ ਧਰਨਾ ਹੀ ਮੇਰੇ ਹਿਸਾਬ ਨਾਲ ਤਾਂ ਜੇ ਕਾਨੂੰਨ ਅਨੁਸਾਰ ਗਲਤ ਹੋ ਸਕਦਾ ਇਹ। ਦੇਖੋ, ਜੋ ਪ੍ਰੋਪਰਟੀ ਦਾ ਨੁਕਸਾਨ ਹੋਇਆ ਐਜ਼ ਏ ਜ਼ੋਨਲ ਕਮਿਸ਼ਨਰ।
ਅਸੀਂ ਬਹੱਤਰ ਘੰਟੇ ਦਾ ਅਲਟੀਮੇਟਮ ਦੇ ਕੇ ਰਾਸ਼ਟਰੀ ਸਫਾਈ ਕਰਮਚਾਰੀ ਮਹਾਸੰਘ ਵੱਲੋਂ ਇੱਥੇ ਆਏ ਸੀਗੇ ਔਰ ਕਮਿਸ਼ਨਰ ਕਾਰਪੋਰੇਸ਼ਨ ਬੜਾ ਹੀ ਮੀਨ ਪਰਸਨ ਆ, ਕਮਿਸ਼ਨਰ ਦੇ ਨਾਲ ਨਾਲ ਮੇਅਰ ਬੜੀ ਮੀਨ ਪਰਸਨ ਆ। ਇਹਨਾਂ ਨੇ ਸਾਡੀ ਮੁਲਾਜ਼ਮਾਂ ਨੂੰ ਜਿਹੜੀ ਠੇਕੇਦਾਰੀ ਪ੍ਰਥਾ ਦੇ ਉੱਤੇ ਭੇਜਣ ਦਾ ਪੂਰਾ ਸਮਾਨ ਤਿਆਰ ਕਰ ਲਿਆ ਔਰ ਪੂਰੇ ਤਰੀਕੇ ਦੇ ਨਾਲ ਇਹਨਾਂ ਨੇ ਕਾਰਪੋਰੇਸ਼ਨ ਦੇ ਅੰਦਰ ਪੂਰੇ ਲੁਧਿਆਣੇ ਦੇ ਵਿੱਚ ਮਲਹਾਰ ਰੋਡ, ਜੀਟੀ ਜੀਟੀ ਰੋਡ, ਆਪਣਾ ਫਿਰੋਜ਼ਪੁਰ ਰੋਡ, ਪੰਜ ਛੇ ਜਗ੍ਹਾ ਤੇ ਇਹਨਾਂ ਨੇ ਠੇਕਾ ਵੀ ਦੇ ਦਿੱਤਾ ਵਾ। ਕੂੜੇ ਦੀ ਲਿਫਟਿੰਗ ਵੀ ਠੇਕੇਦਾਰੀ ਕਰੂਗੀ। ਅਸੀਂ ਉਹਦਾ ਵੀ ਵਿਰੋਧ ਕਰਦੇ ਹਾਂ। ਅਸੀਂ ਹੋਣ ਨਹੀਂ ਦੇਣੀ ਲੁਧਿਆਣੇ ਲਾਗੂ। ਜਿੰਨੇ ਮਰਜ਼ੀ ਤਸ਼ੱਦਦ, ਜਿੰਨੇ ਮਰਜ਼ੀ ਲਾਠੀਚਾਰਜ, ਜਿੰਨੇ ਮਰਜ਼ੀ ਪਰਚੇ ਹੋ ਜਾਣ। ਸਾਨੂੰ ਪਤਾ ਇਹ ਪਰਚੇ ਲਈ ਤਿਆਰ ਆ, ਅਸੀਂ ਪਰਚਾ ਝੱਲਣ ਲਈ ਵੀ ਤਿਆਰ ਹਾਂ। ਸਾਡੇ ਦਿਮਾਗ 'ਤੇ ਕੋਈ ਬੋਝ ਨਹੀਂ ਹੈਗਾ। ਉਹ ਉਹਨਾਂ ਦੀ ਉਮਰ ਲੰਘ ਗਈ ਆ ਔਰ ਜਿੰਨੇ ਵੀ ਮਾਲੀ, ਬੇਲਦਾਰ, ਸਫਾਈ ਕਰਮਚਾਰੀ ਆ ਔਰ ਸਾਰਿਆਂ ਦੇ ਤਸ਼ੱਦਦ ਕਰ ਰਹੇ ਆ। ਅਸੀਂ ਕਿਸੇ ਵੀ ਹਾਲਤ 'ਚ ਬਰਦਾਸ਼ਤ ਨਹੀਂ ਕਰਾਂਗੇ। ਸਾਡਾ ਧਰਨਾ ਤੇ ਸੰਘਰਸ਼ ਇੱਦਾਂ ਹੀ ਜਾਰੀ ਰਹੂਗਾ। ਅਸੀਂ ਸ਼ਿ- ਅਸੀਂ ਚ- ਮੰਗ ਪੱਤਰ ਵੀ ਦਿੱਤਾ ਸੀ, ਚੇਤਾਵਨੀ ਪੱਤਰ ਵੀ ਦਿੱਤਾ ਸੀ। ਉਹਨਾਂ ਦਾ ਦਿੱਤੇ ਹੋਏ ਟਾਈਮ ਤੇ ਨਿਕਲ ਗਿਆ ਔਰ ਕੱਲ੍ਹ ਰਾਤ ਨੂੰ ਸਮੂਹ ਕਾਰਪੋਰੇਸ਼ਨ ਦੀ ਜਿਹੜੀ ਅਫਸਰਸ਼ਾਹੀ ਔਰ ਮੇਅਰ ਨਗਰ ਲੁਧਿਆਣਾ ਵਾ, ਅਸੀਂ ਇਹਨਾਂ ਨੂੰ WhatsApp ਰਾਹੀਂ ਮੇਰੇ ਮੋਬਾਈਲ ਤੋਂ ਅਸੀਂ ਸੂਚਨਾ ਇਹ ਜਾਰੀ ਕੀਤਾ ਸੀ ਵੀ ਅਸੀਂ ਸਵੇਰੇ ਧਰਨਾ ਦੇਣ ਆ ਰਹੇ ਹਾਂ। ਇਹ ਸਵੇਰੇ ਵੀ ਕੋਈ ਪ੍ਰਬੰਧ ਕਰ ਸਕਦੀ ਬੈਠਕ ਦਾ, ਪਰ ਇਹਨਾਂ ਦੇ ਦਿਮਾਗ ਤੇ ਕਿਸੇ ਤਰੀਕੇ ਦਾ ਕੋਈ ਬੋਝ ਨਹੀਂ ਹੈਗਾ। ਕੋਈ ਗੱਲ ਨਹੀਂ, ਦੁਨੀਆ ਮੰਨਦੀ ਜੋਰਾਂ ਨੂੰ, ਲੱਖ ਲਾਹਨਤਾਂ ਕਮਜ਼ੋਰਾਂ ਨੂੰ। ਅਸੀਂ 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 ਦਰਵਾਜ਼ਾ ਖੋਲ੍ਹ ਰਹੇ ਸੀ, ਉਧਰੋਂ ਇਹ ਫੋਰਸਲੀ ਦਰਵਾਜ਼ੇ ਟੁੱਟੇ ਆ, ਸਾਡੇ ਵੱਲੋਂ ਕੋਈ ਪਹਿਲ ਨਹੀਂ ਹੋਈ। ਸਾਡੇ ਆਦਮੀ ਜ਼ਖਮੀ ਹੋਏ ਆ। ਆਹ ਦੇਖੋ, ਸੱਟਾਂ ਲੱਗੀਆਂ ਵਾ ਸਾਡੇ ਬੰਦਿਆਂ ਨੂੰ, ਸਾਡੇ ਮੁਲਾਜ਼ਮਾਂ ਨੂੰ, ਸਾਡੇ ਆ ਸਾਡੇ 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 ਮੁਲਾਜ਼ਮਾਂ ਨੂੰ ਕੁੱਟਿਆ ਵੀ ਗਿਆ ਵਾ ਔਰ
ਸਾਡੇ ਮੁੰਡੇ ਨੂੰ ਕੁੱਟਿਆ ਜੀ।
ਸਾਡੇ ਮੁਲਾਜ਼ਮਾਂ ਨੂੰ ਮਾਰਿਆ ਕੁੱਟਿਆ ਵੀ ਗਿਆ। ਸਮੇਂ- ਦਿਮਾਗ 'ਤੇ ਕੋਈ ਬੋਝ, ਕੋਈ ਡਰ ਨਹੀਂ ਹੈਗਾ, ਕੋਈ ਦਿੱਕਤ ਨਹੀਂ। ਔਰ ਇਹ ਅਸੀਂ ਐਦਾਂ ਚੁੱਪ ਬਹਿਣ ਵਾਲੇ ਨਹੀਂ ਹੈਗੇ, ਨਾ ਡਰਨ ਵਾਲੇ ਹੈਗੇ ਆ। ਸਰਕਾਰਾਂ ਬੜੀਆਂ ਦੇਖੀਆਂ ਆਉਂਦੀਆਂ ਜਾਂਦੀਆਂ ਵਾ, ਅਸੀਂ ਵੀ ਸਰਕਾਰਾਂ 'ਚ ਬਥੇਰਾ ਰਹੇ ਆ। ਜ਼ੁਲਮੀ ਜ- ਆ ਸਾਡਾ ਪ੍ਰੋਟੈਸਟ ਜਾਰੀ ਰਹੂਗਾ, ਅਸੀਂ ਇੱਥੋਂ ਉੱਠਣਾ ਹੀ ਹੈਗਾ। ਅਗਲਾ ਪ੍ਰੋਟੈਸਟ ਹੁਣ ਅਸੀਂ ਇਹੀ ਪ੍ਰੋਟੈਸਟ ਅਸੀਂ ਏ ਜ਼ੋਨ ਤੇ ਵੀ ਲਗਾਵਾਂਗੇ। ਇੱਥੇ ਦੇ ਜਿਹੜੇ ਵੈਸਟ ਵਿਧਾਨ ਸਭਾ ਦੇ ਜਿਹੜਾ ਮਰਜ਼ੀ ਪਾਰਟੀ ਦਾ ਹੋਵੇ, ਸਾਡਾ ਉਹ ਦੁਸ਼ਮਣ ਆ, ਕਿਉਂਕਿ ਸਾਡੇ ਸਮਾਜ ਦੀ ਕੋਈ ਗੱਲ ਹੀ ਨਹੀਂ ਕਰਨਾ ਚਾਹੁੰਦਾ। ਮੈਂ ਤੁਹਾਡੇ ਚੈਨਲ ਰਾਹੀਂ ਕਹਿਣਾ ਚਾਹੁੰਦਾ ਵੀ ਜਿਹੜੀ ਵੀ ਪਾਰਟੀ ਨੂੰ ਸਾਡੇ ਨਾਲ ਹਮਦਰਦੀ ਹੈਗੀ ਆ, ਉਹ ਸਾਡੇ ਧਰਨੇ 'ਚ ਨਾ ਆਵੇ, ਉਹ ਕ- ਆਪਣਾ ਡੈਪੂਟੇਸ਼ਨ ਲੈ ਕੇ ਕਾਰਪੋਰੇਸ਼ਨ ਦਾ ਖਰਾਬ ਕਰੇ। ਸਾਡੇ ਧਰਨੇ 'ਚ ਆ ਕੇ ਸਿਆਸਤ ਕਰਨ ਦੀ ਕਿਸੇ ਨੂੰ ਕੋਈ ਲੋੜ ਨਹੀਂ ਹੈਗੀ।
I B N seven हर खबर सच के साथ।